ਤੋਂ ਪਹਿਲਾਂ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਉਹਨਾਂ ਦੇ ਸੁਪੁੱਤਰ ਜਿਹੜੇ USA ਚ ਰਹਿੰਦੇ ਨੇ, ਉਹਨਾਂ ਦਾ ਅੱਜ ਬਰਥਡੇ ਸੈਲੀਬ੍ਰੇਟ ਹੋ ਰਿਹਾ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਉਸ ਪਰਿਵਾਰ ਨੂੰ। ਤੇ ਬਾਕੀ ਮਨਜਿੰਦਰ ਭਾਜੀ ਆਪਣੇ ਸਭ ਤੋਂ ਵੱਡੀ ਵਧਾਈ ਦੇ ਪਾਤਰ ਉਹ ਆ, ਕਿਉਂਕਿ ਸਾਨੂੰ ਅੱਜ ਮੇਰੇ ਹਿਸਾਬ ਦੇ ਨਾਲ 3-4 ਦਿਨ ਹੀ ਹੋਏ ਆ ਮਿਲਿਆ।
Happy birthday, dear Papa.
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਫੇਰ ਇੱਕ ਵਾਰ।
ਜਨਮ ਪੱਤਰੀ ਵੀ ਬਣਾਈ ਜਾਂਦੀ ਹੈ ਔਰ ਜਨਮ ਪੱਤਰੀ ਬਹੁਤ ਕੰਮ ਆਉਂਦੀ ਹੈ ਜੇ ਆਪਣੇ ਸੱਭਿਆਚਾਰ ਦੀਆਂ ਅਸੀਂ ਗੱਲਾਂ ਕਰੀਏ। ਜਦੋਂ ਵਿਆਹ ਦੀ ਗੱਲ ਚੱਲਦੀ ਹੈ ਤੇ ਉਸ ਵੇਲੇ ਵੀ ਕਈ ਤਰ੍ਹਾਂ ਦੇ ਉਹ, ਖੈਰ ਸਾਡੇ ਪਰਿਵਾਰ ਤਾਂ ਨਹੀਂ ਹੈ, ਪਰ ਮੈਂ ਇੱਕ ਸਮਾਜ ਦੀ ਗੱਲ ਕਰ ਰਿਹਾ, ਪੱਤਰੀ ਵੀ ਮਿਲਾਈ ਜਾਂਦੀ ਹੈ ਔਰ ਗੁਣ ਵੀ ਮਿਲਾਏ ਜਾਂਦੇ ਨੇ। ਇਸ ਕਰਕੇ ਜਨਮ ਦਿਨ ਦਾ ਸਾਡੇ ਖਾਸ ਕਰਕੇ ਭਾਰਤ ਦੇ ਸੱਭਿਆਚਾਰ ਦੇ ਵਿੱਚ, ਪੰਜਾਬ ਦੇ ਸੱਭਿਆਚਾਰ ਦੇ ਵਿੱਚ ਇੱਕ ਵੱਡਾ ਮਹੱਤਵ ਹੈ। ਬਾਕੀ ਤਰੀਕਾ ਆਪਣਾ ਆਪਣਾ ਹੈ। ਅਸੀਂ ਕਹਿ ਦਿੰਦੇ ਹਾਂ ਵੈਸਟਰਨ ਤੋਂ ਇਹ ਰਿਵਾਜ ਬਣਿਆ, ਪਰ ਇਹ ਰਿਵਾਜ ਬੇਸਿਕਲੀ ਜਿਸ ਤਰ੍ਹਾਂ ਡੂੰਘਾਈ ਦੇ ਵਿੱਚ ਜਾਈਏ ਤੇ ਇਹਦਾ ਰਿਸ਼ਤਾ ਸਾਡੇ ਸਮਾਜ ਦੇ ਨਾਲ ਜ਼ਿਆਦਾ ਜੁੜਦਾ ਹੈ। ਧੀਰਜ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਜਦੋਂ ਧੀਰਜ ਜੀ, ਮੈਂ ਗੱਲ ਲੱਗਾ ਸੀ ਕਰਨ, ਜਦੋਂ ਅੱਜ ਗਰੁੱਪ ਦੇ ਵਿੱਚ ਵਧਾਈਆਂ ਪੈ ਰਹੀਆਂ ਸਨ ਬਈ ਧੀਰਜ ਜੀ ਸਾਡੇ ਬਹੁਤ, ਕਿਉਂਕਿ ਬਹੁਤ ਹੀ ਸਤਿਕਾਰਯੋਗ ਹੋ, ਪ੍ਰਧਾਨ ਵੀ ਹੋ, ਔਰ ਜਿਸ ਤੁਹਾਡੇ ਟੈਨਿਓਰ ਦੇ ਵਿੱਚ ਜਿੰਨਾ ਵਧੀਆ ਕੰਮ ਕਲੱਬ ਨੇ ਕੀਤਾ, ਮੈਂ ਕਹਿੰਦਾ ਸ਼ਾਇਦ ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਬਾਕੀ ਸਾਲਾਂ ਦੇ ਵਿੱਚ ਵੀ ਸਾਡੇ ਬਲਬੀਰ ਜੀ ਬੈਠੇ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਵਧੀਆ ਕੰਮ ਕਲੱਬ ਨੇ ਕੀਤੇ, ਵਧੀਆ ਵਧੀਆ ਸਮਾਜ ਸੇਵਾ ਦੇ ਕੰਮ ਕੀਤੇ। ਔਰ ਅੱਜ ਜਦੋਂ ਧੰਨਵਾਦ, ਧੰਨਵਾਦ।
ਤੇ ਭਾਜੀ ਨੂੰ ਪਤਾ ਲੱਗਾ ਸੀਗਾ ਵੀ ਮੈਂ ਮਤਲਬ ਗਾ ਰਿਹਾ ਥੋੜਾ ਜਿਹਾ, ਮੈਨੂੰ ਸ਼ੌਂਕ ਸੀਗਾ ਕਾਫੀ ਚਿਰ ਤੋਂ, ਲੇਕਿਨ ਟੈਲੈਂਟ ਇਹਨਾਂ ਨੇ ਮੇਰਾ ਦੇਖਿਆ ਤੇ ਕਹਿੰਦੇ ਆ ਕੋਈ ਨਹੀਂ, ਆਪਾਂ ਤੇਰਾ ਖਿਆਲ ਰੱਖਣਾ ਤੇ ਤੈਨੂੰ ਜਲਦੀ ਮੌਕਾ ਦੇਵਾਂਗੇ। ਲੇਕਿਨ ਮੈਂ ਕਿਸੇ ਪਾਸੇ ਜਾ ਰਿਹਾ ਸੀਗਾ ਤੇ ਮੈਨੂੰ ਇਹਨਾਂ ਦੀ ਕੋਲ ਆਈ ਆ ਤੇ ਮੈਂ ਸੋਚਿਆ ਇਹ ਮੌਕਾ ਮਿਸ ਨਹੀਂ ਕਰਨਾ, ਜ਼ਰੂਰ ਜਾਊਂਗਾ। ਤੇ ਇਸ ਖੁਸ਼ੀ ਦੇ ਮੌਕੇ ਤੇ ਇੱਕ ਬਾਲੀਵੁੱਡ Song ਜਿਸ ਦੇ ਬੋਲ ਨੇ ਉਹ ਹੰਸਨੀ ਪੇਸ਼ ਕਰਨ ਲੱਗਾ, ਗੌਰ ਫਰਮਾਓ।
ਉਹ ਨੈਪਕਿਨ ਵਾਲਾ ਚੱਕ ਗਲਾਸ।
पहले तो तेरी आंख भी नहीं खुल पाती थी ढंग से।
ਇਹ ਮਿਊਜ਼ਿਕ ਮੈਂ ਦੱਸ ਦਵਾਂ ਵੀ ਇਹ ਮਿਊਜ਼ਿਕ ਸਾਰਾ ਆਉਂਦਾ ਆਨਲਾਈਨ ਹੈ। ਇਹਨੂੰ ਕਹਿੰਦੇ ਕਈ ਲੋਕ ਮਿਊਜ਼ਿਕ ਜਿੱਦਾਂ ਪਲੇ ਕਰਾ ਬੈਠਾ, ਇਹਦਾ ਕਈਆਂ ਦੇ ਮਨ ਦੇ ਵਿੱਚ ਆਉਂਦਾ ਨਾ ਵੀ ਮਿਊਜ਼ਿਕ ਕਿੱਦਾਂ ਚੱਲ ਰਿਹਾ ਹੈ।
ਕਲਯੁਗ ਹੈ ਕਿ ਸਾਨੂੰ ਲੋਕ ਵਿਖਾ ਹੀ ਜਾਂਦੇ ਨੇ, ਕੱਢ ਕੇ ਮਤਲਬ ਫੇਰ ਸਾਡੇ ਸਿਰ ਪਾ ਹੀ ਜਾਂਦੇ ਨੇ। ਕਲਯੁਗ ਹੈ ਕਿ ਸਾਨੂੰ ਲੋਕ ਵਿਖਾ ਹੀ ਜਾਂਦੇ ਨੇ, ਕੱਢ ਕੇ ਮਤਲਬ ਫੇਰ ਸਾਡੇ ਸਿਰ ਪਾ ਹੀ ਜਾਂਦੇ ਨੇ। ਜੀਵਨ ਦੇ ਉਹ ਪਾਠ, ਜੀਵਨ ਦੇ ਉਹ ਪਾਠ ਸਕੂਲਾਂ ਦੇ ਜੋ ਵਸਦੇ ਨਹੀਂ, ਜੀਵਨ ਦੇ ਉਹ ਪਾਠ ਸਕੂਲਾਂ ਦੇ ਜੋ ਵਸਦੇ ਨਹੀਂ, ਭੁੱਖਾ ਪੇਟ ਤੇ ਖਾਲੀ ਜੇਬ ਸਿਖਾ ਹੀ ਜਾਂਦੇ ਨੇ। ਅੱਜ ਤੇਰੀ ਔਲਾਦ ਵੀ ਹੈ ਮੂੰਹ ਜ਼ੋਰ ਜਿਵੇਂ ਸੀ ਤੂੰ, ਅੱਜ ਤੇਰੀ ਔਲਾਦ ਵੀ ਹੈ ਮੂੰਹ ਜ਼ੋਰ, ਉਹਨੂੰ ਫਿਰ ਆਪਣੀ ਲੱਗਦੀ ਹੈ, ਗੁੱਝੇ ਦਰਦ ਕਵੀ ਦਾ ਮੰਚ ਵਧਾਈ ਜਾਂਦੇ ਨੇ। ਅਗਲਾ ਸ਼ੇਰ ਹੈ ਜੀ, ਦਿਲ ਦੇ ਟੁੱਟੇ ਸ਼ਾਇਰ ਉਖੜੇ ਉਖੜੇ ਰਹਿ ਪਲਦੇ ਨੇ ਗੁਰਬਤ ਵਿੱਚ, ਸ਼ੌਕ ਨਵਾਬਾਂ ਵਾਲੇ ਜਦ ਪਲਦੇ ਨੇ ਗੁਰਬਤ ਵਿੱਚ, ਭਾਂਡੇ ਟੀਂਡੇ ਬੰਦੇ ਦੇ ਵਿਕਵਾ ਹੀ ਜਾਂਦੇ ਨੇ।